ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਜੁਰਮ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਸਾਲ 2025 ਦੇ ਵਿੱਚ ਕਪੂਰਥਲਾ ਪੁਲਿਸ ਵੱਲੋਂ ਕਾਫੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਜਿਹੜੀ ਵੱਡੀ ਵੱਡੀ ਉਪਲਬਧੀਆਂ ਜਿਹੜੀ ਕੀਤੀਆਂ ਹੈ ਤੇ ਸਾਰੀ ਇਨਫੋਰਮੇਸ਼ਨ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸ਼ੁਰੂਆਤ ਸਾਲ 2025 ਦੇ ਵਿੱਚ ਕੀਤੀ ਗਈ ਸੀ, ਜਿਹਦੇ ਵਿੱਚ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਪੂਰਥਲਾ ਜ਼ਿਲ੍ਹੇ ਦੇ ਵਿੱਚ 2025 ਸਾਲ ਦੇ ਵਿੱਚ 1125 ਮੁਕੱਦਮੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤੇ ਗਏ ਹਨ, ਜਿਹਦੇ ਵਿੱਚ 1424 ਐਨਡੀਪੀਐਸ ਐਕਟ ਦੇ ਜਿਹੜੇ ਦੋਸ਼ੀ, ਜੋ ਕਿ ਪੈਡਲਰ ਵੀ ਹਨ ਤੇ ਸਮਗਲਰਸ ਵੀ ਹਨ, ਟੋਟਲ ਅਰੈਸਟ ਕੀਤੇ ਗਏ ਹਨ। ਇਹਨਾਂ ਦੇ ਨਾਲ ਨਾਲ ਟੋਟਲ ਜਿਹੜੀ 516 ਜਿਹੜੇ ਬੂਟੇ ਹੈਗੇ ਆ ਅਫੀਮ ਦੇ ਜਿਹੜੇ, ਉਹ ਰਿਕਵਰ ਹੋਏ ਆ। 72,086 ਟੈਬਲੇਟਸ ਤੇ ਕੈਪਸੂਲਸ ਰਿਕਵਰ ਹੋਈਆਂ ਤੇ 7,84,540 ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਇਹਨਾਂ ਮੁਕੱਦਮਿਆਂ ਦੇ ਵਿੱਚ 36 ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਦਰਜ ਹਨ, ਜਿਹਦੇ ਵਿੱਚ 54 ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ। ਕਪੂਰਥਲਾ ਪੁਲਿਸ ਵੱਲੋਂ ਫਾਰਵਰਡ ਤੇ ਬੈਕਵਰਡ ਲਿੰਕ ਵਿੱਚ ਖਾਸ ਧਿਆਨ ਦਿੱਤਾ ਗਿਆ ਹੈ, ਜਿਹਦੇ ਵਿੱਚ ਕੋਈ ਵੀ ਜਿਹੜਾ ਨਸ਼ਾ ਤਸਕਰ ਹੈ, ਉਹ ਨਸ਼ਾ ਕਿੱਥੋਂ ਲੈ ਕੇ ਆ ਰਿਹਾ ਹੈ ਤੇ ਨਸ਼ਾ ਕਿੱਥੇ ਦੇ ਕੇ ਆਊਗਾ, ਬਹੁਤ ਫਾਰਵਰਡ ਤੇ ਬੈਕਵਰਡ ਤੇ ਕੰਮ ਕੀਤਾ ਜਾ ਰਿਹਾ ਹੈ ਤੇ ਬੜੀ ਬਰੀਕੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇਹਨਾਂ ਮੁਕੱਦਮਿਆਂ ਦੇ ਵਿੱਚ ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਅਸੀਂ 92% ਦੇ ਤਕਰੀਬਨ ਮੁਕੱਦਮਿਆਂ ਦੇ ਵਿੱਚ ਸਜ਼ਾ ਕਰਾਉਣ 'ਚ ਕਾਮਯਾਬ ਰਹੇ ਹਾਂ। ਇਸ ਸਾਲ ਦੇ ਵਿੱਚ ਸਰਕਾਰ ਵੱਲੋਂ ਡਰੱਗ ਟੈਸਟ ਕਿਟਸ ਵੀ ਸਾਨੂੰ ਦਿੱਤੀਆਂ ਗਈਆਂ ਹਨ। ਕਪੂਰਥਲਾ ਪੁਲਿਸ ਵੱਲੋਂ ਕੋਸ਼ਿਸ਼ ਪੂਰੀ ਕੀਤੀ ਜਾਂਦੀ ਹੈ ਕਿ ਹਰ ਮੁਕੱਦਮੇ ਦੇ ਵਿੱਚ ਅਸੀਂ ਨਸ਼ੇ ਨੂੰ ਮੌਕੇ ਤੇ ਹੀ ਜਿਹੜਾ ਟੈਸਟ ਕਰੀਏ ਡਰੱਗ ਟੈਸਟ ਕਿਟ ਤੋਂ, ਮੌਕੇ ਤੇ ਹੀ ਉਹਦੀ ਵੀਡੀਓ ਬਣਦੀ ਹੈ। ਇਹਦੇ ਨਾਲ ਵੀ ਜਿਹੜਾ ਕੇਸ ਨੂੰ ਹੋਰ ਪੁਖਤਾ ਕਰਨ 'ਚ ਸਾਨੂੰ ਮਦਦ ਮਿਲ ਰਹੀ ਹੈ।
ਇਹਦੇ ਨਾਲ ਨਾਲ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਟਿਪ ਲਾਈਨ, ਜਿਹਦਾ ਨੰਬਰ ਹੈ 9779100200, ਇੱਕ WhatsApp chatbot ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵੱਲੋਂ ਪਬਲਿਕ ਵੱਲੋਂ ਅਨੋਨਿਮਸ ਰੂਪ ਦੇ ਵਿੱਚ ਨਸ਼ਾ ਤਸਕਰ ਜਾਂ ਕ੍ਰਿਮੀਨਲ ਦੀ ਇਨਫੋਰਮੇਸ਼ਨ ਦੇਣ ਲਈ ਇੱਕ ਪੋਰਟਲ ਜਿਹੜਾ ਸਰਕਾਰ ਵੱਲੋਂ ਬਣਾਇਆ ਗਿਆ ਹੈ। ਇਹਦੇ ਵਿੱਚ ਸਾਨੂੰ ਸਾਲ 2025 ਦੇ ਵਿੱਚ 1324 ਸੇਫ ਪੰਜਾਬ ਟਿਪ ਲਾਈਨਸ ਪ੍ਰਾਪਤ ਹੋਈਆਂ, ਜਿਹਦੇ ਵਿੱਚ ਅਸੀਂ 479 ਮੁਕੱਦਮੇ ਦਰਜ ਕੀਤੇ ਹਨ ਅਤੇ 570 ਦੋਸ਼ੀ ਅਰੈਸਟ ਕੀਤੇ ਹਨ। ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਇਹਨਾਂ ਕੰਪਲੇਂਟਾਂ ਨੂੰ ਅਸੀਂ ਵੈਰੀਫਾਈ ਕਰਕੇ ਸਮਾਂਬੱਧ ਤਰੀਕੇ ਨਾਲ ਨਿਪਟਾਰਾ ਇਹਨਾਂ ਦਾ ਕਰਦੇ ਹਾਂ। ਜਿਹੜੇ ਲੋਕਾਂ ਤੇ ਸਾਨੂੰ ਕੋਈ ਵੀ ਇਤਰਾਜ਼ਯੋਗ ਜਾਂ ਨਸ਼ੀਲਾ ਪਦਾਰਥ ਮਿਲਦਾ ਹੈ, ਅਸੀਂ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ। ਤੇ ਇਸ ਮੁਹਿੰਮ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਸਾਥ ਸਾਨੂੰ ਮਿਲਿਆ ਹੈ, ਜਿਹਦੇ ਵਿੱਚ ਸਾਨੂੰ ਬਹੁਤ ਹੀ ਵੱਡੀ ਮਾਤਰਾ ਵਿੱਚ ਟਿਪਸ ਮਿਲ ਰਹੀਆਂ। ਜਿੱਥੇ ਕਿ ਐਨਫੋਰਸਮੈਂਟ ਨਸ਼ਾ ਖਤਮ 'ਚ ਸਾਨੂੰ ਮਦਦ ਕਰ ਰਿਹਾ ਹੈ, ਦੂਜੇ ਪਾਸੇ ਜਿਹੜੇ ਨੌਜਵਾਨ ਨਸ਼ੇ ਦੀ ਚਪੇਟ 'ਚ ਆ ਕੇ ਨਸ਼ੇ ਦੇ ਦਲਦਲ 'ਚ ਫਸ ਗਏ ਹਨ, ਉਹਨਾਂ ਨੂੰ ਨਸ਼ੇ ਦੇ ਦਲਦਲ ਤੋਂ ਕੱਢਣ ਲਈ ਡੀ ਐਡਿਕਸ਼ਨ ਦਾ ਪੂਰਾ ਜਿਹੜਾ ਅਸੀਂ ਉਪਯੋਗ ਕਰ ਰਹੇ ਹਾਂ। 701 ਡਰੱਗ ਐਡਿਕਟਸ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਇਆ ਗਿਆ ਹੈ, ਜਿਹਦੇ ਵਿੱਚ ਉਹ 14 ਦਿਨ, 21 ਦਿਨ, 28 ਦਿਨ ਜਾਂ ਜੋ ਵੀ ਡਾਕਟਰਸ ਉਹਨਾਂ ਨੂੰ ਸੁਜੈਸਟ ਕਰਦੇ ਹੈ, ਉਹਦੇ ਟਾਈਮ ਲਈ ਇਨ ਹਾਊਸ ਜਿਹੜਾ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਰਹਿੰਦੇ ਹਨ। ਉਹਨਾਂ ਦੇ ਵੱਖ-ਵੱਖ ਜਿਹੜੇ ਕੋਰਸਸ ਚੱਲਦੇ ਹਨ ਤੇ ਉਹਨਾਂ ਨੂੰ ਜਿਹੜੀ ਨਿਯਮਿਤ ਮੈਡੀਸਿਨਸ ਮਿਲਦੀਆਂ ਤੇ ਨਾਲ ਉਹਨਾਂ ਦੀ ਟੈਸਟਿੰਗ ਵੀ ਹੁੰਦੀ ਹੈ। ਜਿਹੜੇ ਡਰੱਗ ਐਡਿਕਟਸ ਓਨੇ ਸੀਰੀਅਸ ਨਹੀਂ ਹੁੰਦੇ, ਡਾਕਟਰਸ ਵੱਲੋਂ ਟੈਸਟਿੰਗ ਕਰਨ ਉਪਰੰਤ ਉਹਨਾਂ ਨੂੰ ਓਟ ਸੈਂਟਰ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ, ਜੋ ਕਿ ਆਊਟ ਪੇਸ਼ੈਂਟ ਲਈ ਉਹ ਜਾ ਕੇ ਆਪਣੀ ਜਿਹੜੀ ਵੀਕਲੀ ਦਵਾਈ ਜਾ ਕੇ ਲੈਂਦੇ ਹਨ ਤੇ ਆਪਣਾ ਡੀ ਐਡਿਕਸ਼ਨ ਕਰਾਉਂਦੇ ਹਨ। ਓਟ ਸੈਂਟਰਸ ਦੇ ਵਿੱਚ ਅਸੀਂ 1833 ਡਰੱਗ ਐਡਿਕਟਸ ਨੂੰ ਜਿਹੜਾ ਭਰਤੀ ਕਰਾਇਆ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਪਬਲਿਕ ਨੂੰ ਰਿਕੁਐਸਟ ਕਰਾਂਗਾ ਕਿ ਜੋ ਵੀ ਨਸ਼ੇ ਦੇ ਦਲਦਲ 'ਚ ਬੱਚਾ ਫਸਿਆ ਹੈਗਾ ਹੈ, ਉਹਨੂੰ ਆਪਣੇ ਨਜ਼ਦੀਕੀ ਸਰਕਾਰੀ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਦੇ ਵਿੱਚ ਪੁਲਿਸ ਦੀ ਮਦਦ ਨਾਲ ਜ਼ਰੂਰ ਲੈ ਕੇ ਆਉਣ। ਇਹਦੇ ਨਾਲ ਨਾਲ ਕੁਝ ਲੋਕ ਜੋ ਕਿ ਨਸ਼ੇ ਦਾ ਸੇਵਨ ਕਰਦੇ ਹਨ ਪਰ ਨਸ਼ਾ ਛੱਡਣਾ ਚਾਹੁੰਦੇ ਹਨ ਜਾਂ ਜਿਨ੍ਹਾਂ ਦੇ ਖਿਲਾਫ ਜੋ ਕਿ ਛੋਟੀ ਮਾਤਰਾ ਦੇ ਵਿੱਚ ਕੰਜ਼ਿਊਮਰਸ ਹਨ, ਉਹਨਾਂ ਦੇ ਉੱਤੇ ਕਪੂਰਥਲਾ ਪੁਲਿਸ ਵੱਲੋਂ 64 ਏ ਐਨਡੀਪੀਐਸ ਐਕਟ ਤਹਿਤ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ। 432 ਕੇਸਿਸ ਦੇ ਵਿੱਚ ਅਸੀਂ 64 ਏ ਦੇ ਆਰਡਰ ਲਏ ਹੈ ਐਨਡੀਪੀਐਸ ਐਕਟ ਦੇ। 64 ਏ ਦੇ ਵਿੱਚ ਵਿਡਰਾਅਲ ਆਫ ਪ੍ਰੋਸੀਕਿਊਸ਼ਨ ਹੁੰਦਾ ਹੈ ਕਿ ਜੇ ਕੋਈ ਡਰੱਗ ਐਡਿਕਟ ਹੈ, ਆਪਣਾ ਡੀ ਐਡਿਕਸ਼ਨ ਟ੍ਰੀਟਮੈਂਟ ਪ੍ਰੋਪਰਲੀ ਕਰਾ ਲੈਂਦਾ ਹੈ ਤੇ ਸਰਟੀਫਿਕੇਟ ਉਹਨੂੰ ਡਾਕਟਰ ਦੇ ਦਿੰਦਾ ਹੈ ਕਿ ਹੁਣ ਇਹ ਡੀ ਐਡਿਕਟ ਹੋ ਗਿਆ ਹੈ ਤੇ ਹੁਣ ਸਟੇਟ ਉਹਨੂੰ ਪ੍ਰੋਸੀਕਿਊਟ ਨਹੀਂ ਕਰੂਗਾ ਤੇ ਉਹਨੂੰ ਸਜ਼ਾ ਨਹੀਂ ਹੋਏਗੀ। ਤੇ 432 ਲੋਕਾਂ ਨੇ ਹੁਣ ਤੱਕ ਇਹਦਾ ਲਾਭ ਪਾਇਆ ਹੈਗਾ, ਜੋ ਅਸੀਂ ਪੰਜਾਬ 'ਚ ਤੀਜੇ ਨੰਬਰ ਤੇ ਹੈਗੇ ਆ ਤੇ ਲਗਾਤਾਰ ਨਿਰੰਤਰ ਅਸੀਂ ਇਹ 'ਤੇ ਕੰਮ ਕਰ ਰਹੇ ਹਾਂ। ਜਿੱਥੇ ਨਸ਼ਾ ਤਸਕਰ ਵੱਡੇ ਪੱਧਰ ਤੇ ਜਿਹੜੇ ਕੰਮ ਕਰਦੇ ਹਨ, ਪ੍ਰਾਇਮਰੀ ਰੀਜ਼ਨ ਉਹਦਾ ਇਹਦੀ ਪ੍ਰੋਫਿਟੇਬਿਲਿਟੀ ਜਾਂ ਵੱਡਾ ਜਿਹੜਾ ਸੋ ਕਾਲਡ ਜਿਹੜਾ ਪੈਸਾ ਇਹਦੇ ਨਾਲ ਐਸੋਸੀਏਟਿਡ ਹੈਗਾ ਹੈ, ਤੇ ਇਸ ਫਾਈਨੈਂਸ਼ੀਅਲ ਬੈਕਿੰਗ ਦਾ ਲੱਕ ਤੋੜਨ ਲਈ ਕਪੂਰਥਲਾ ਪੁਲਿਸ ਵੱਲੋਂ ਵੱਡੇ ਪੱਧਰ ਤੇ ਪ੍ਰਾਪਰਟੀ ਫੋਰਫੀਚਰ ਤੇ ਪ੍ਰਾਪਰਟੀ ਜ਼ਬਤ ਕਰਨ ਦੀ ਜਿਹੜੀ ਕਾਰਵਾਈ ਚਲਾਈ ਗਈ ਹੈ। ਸਾਲ 2025 ਦੇ ਵਿੱਚ 43 ਕੇਸ, 43 ਕੇਸਿਸ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਪਰੂਵ ਕਰਾਏ ਹਨ ਤੇ ਇਸ ਪੂਰੀ ਪ੍ਰਾਪਰਟੀਜ਼ 43 ਕੇਸ ਦੇ ਵਿੱਚ ਜੋ ਕਿ ਅਸੀਂ ਫਰੀਜ਼ ਕਰਾਈਆਂ ਹਨ, ਉਹਦੀ ਵੈਲਿਊ ਹੈ 18 ਕਰੋੜ 42 ਲੱਖ 84,506 ਰੁਪਏ। ਤੇ ਨਿਰੰਤਰ ਹੀ ਇਹਦੀ ਪ੍ਰਾਪਰਟੀ ਫਰੀਜ਼ ਕਰਨ ਦੀ ਕਾਰਵਾਈ ਤੇ ਉਹਦੇ ਬਾਅਦ ਕੰਪੀਟੈਂਟ ਅਥਾਰਟੀ ਵੱਲ ਦੁਬਾਰਾ ਇਹਨਾਂ ਦੀ ਸੁਣਵਾਈ ਕਰਨ ਉਪਰੰਤ ਫੋਰਫੀਚਰ ਦੀ ਕਾਰਵਾਈ, ਜਿਹਦੇ ਵਿੱਚ ਇਹਨਾਂ ਦੀ ਪੂਰੀ ਪ੍ਰਾਪਰਟੀ ਹੀ ਜਿਹੜੀ ਸਰਕਾਰ ਜ਼ਬਤ ਕਰ ਲੈਂਦੀ ਹੈ। ਇਹ ਵੱਡੀ ਕਾਮਯਾਬੀ ਮਿਲੀ ਹੈ। ਸਾਲ 2025 ਦੇ ਵਿੱਚ ਕੁੱਲ 17 ਕੇਸ ਕਤਲ ਦੇ ਦਰਜ ਹੋਏ ਹਨ, ਜਿਹਦੇ ਵਿੱਚ 16 ਕੇਸਿਸ ਅਸੀਂ ਕਤਲ ਦੇ ਕੇਸ ਟਰੇਸ ਕਰ ਲਏ ਹਨ ਤੇ ਇਹਨਾਂ ਦੇ ਵਿੱਚ 45 ਦੋਸ਼ੀ ਅਸੀਂ ਮੁੱਖ ਦੋਸ਼ੀ ਅਰੈਸਟ ਕੀਤੇ ਹਨ। ਇਰਾਦਾ ਕਤਲ ਦੇ 42 ਮੁਕੱਦਮੇ ਦਰਜ ਹਨ, ਜਿਹਦੇ ਵਿੱਚ ਸਾਰੇ ਮੁਕੱਦਮੇ ਹੀ 42 ਮੁਕੱਦਮੇ ਟਰੇਸਡ ਹਨ ਤੇ 62 ਦੋਸ਼ੀ ਇਹਨਾਂ 'ਚ ਅਰੈਸਟ ਹਨ। ਰੋਬਰੀ ਦੇ ਕੇਸਿਸ ਜਿਹੜੇ ਆਪਣੇ ਸਾਲ 2025 ਵਿੱਚ 24 ਕੇਸ ਦਰਜ ਹਨ, ਜਿਹਦੇ ਵਿੱਚ 18 ਕੇਸਿਸ ਅਸੀਂ ਟਰੇਸ ਕਰ ਲਏ ਹਨ। ਇਹਨਾਂ ਦੇ ਵਿੱਚ ਅਸੀਂ 40 ਦੋਸ਼ੀ ਅਰੈਸਟ ਕੀਤੇ ਹਨ, ਜੋ ਕਿ 75% ਦੇ ਲਾਗੇ ਅਸੀਂ ਟਰੇਸ ਕਰ ਲਿਆ। ਸਾਡੇ ਇੱਕ ਬੈਂਕ ਰੋਬਰੀ ਵੀ ਹੋਈ ਸੀ ਰਿਹਾਨਾ ਜੱਟਾਂ ਪਿੰਡ, ਥਾਣਾ ਰਾਵਲਪਿੰਡੀ ਦੇ ਵਿੱਚ, ਉਹ ਵੀ ਅਸੀਂ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਸੀ ਤੇ ਦੋਸ਼ੀਆਂ ਨੂੰ ਅਸੀਂ ਆਊਟ ਆਫ ਸਟੇਟ ਜਿਹੜਾ ਮਥੁਰਾ ਤੋਂ ਉਹਨਾਂ ਤੋਂ ਅਰੈਸਟ ਕੀਤਾ ਸੀ ਤੇ ਉਹਨਾਂ ਕੋਲੋਂ ਅਸੀਂ 27 ਲੱਖ 69,000 ਰੁਪਏ ਜਿਹੜਾ ਉਹਨਾਂ ਨੇ ਚੋਰੀ ਕੀਤਾ ਸੀ, ਰੋਬ ਕੀਤਾ ਸੀ, ਉਹ ਅਸੀਂ ਰਿਕਵਰ ਵੀ ਕੀਤਾ ਸੀ।
ਸਨੈਚਿੰਗ ਦੇ ਕੇਸਿਸ ਦੇ ਵਿੱਚ ਅਸੀਂ ਬਿਲਕੁਲ ਨਿਰੰਤਰ ਕੇਸਿਸ ਦਰਜ ਕਰ ਰਹੇ ਹਾਂ, ਕੋਈ ਅੰਡਰ ਰਿਪੋਰਟਿੰਗ ਨਹੀਂ ਹੈ ਕੇਸਿਸ ਦੀ। ਜੋ ਵੀ ਸਨੈਚਿੰਗ ਦੀ ਸਾਨੂੰ ਇਨਫੋਰਮੇਸ਼ਨ ਆਂਦੀ ਹੈ, ਭਾਵੇਂ ਉਹ ਮੀਡੀਆ ਤੋਂ ਆਵੇ, ਭਾਵੇਂ ਕਿਸੇ ਵੀਡੀਓ ਦੇ ਫਾਰਮ 'ਚ ਆਵੇ, ਭਾਵੇਂ ਕੰਪਲੇਨੈਂਟ ਹੀ ਸਾਡੇ ਕੋਲ ਲੈ ਕੇ ਆਵੇ, ਤੁਰੰਤ ਅਸੀਂ ਮੁਕੱਦਮਾ ਦਰਜ ਕਰਦੇ ਹਾਂ। ਇਹਦੇ ਵਿੱਚ ਅਸੀਂ 95 ਕੇਸਿਸ ਸਨੈਚਿੰਗ ਦੇ ਦਰਜ ਕੀਤੇ ਹਨ, ਜਿਹਦੇ ਵਿੱਚ 63 ਕੇਸਿਸ ਨੂੰ ਅਸੀਂ ਟਰੇਸ ਕਰਨ ਦੇ ਵਿੱਚ ਅਸੀਂ ਕਾਮਯਾਬ ਰਹੇ ਹਾਂ ਤੇ ਇਹਦੇ ਵਿੱਚ 115 ਦੋਸ਼ੀ ਜਿਹੜੇ ਸਨੈਚਰਸ ਅਸੀਂ ਅਰੈਸਟ ਕੀਤੇ ਹਨ ਤੇ ਇਹਦੇ ਵਿੱਚ 16,72,000 ਰੁਪਏ ਜਿਹੜਾ ਸਨੈਚ ਕੀਤਾ ਸੀ, ਅਸੀਂ ਰਿਕਵਰ ਕੀਤਾ ਹੈ। ਇਹਦੇ ਨਾਲ ਨਾਲ ਕੁਝ ਮਹੀਨੇ ਪਹਿਲਾਂ ਅਸੀਂ ਫਗਵਾੜੇ ਦੇ ਵਿੱਚ ਇੱਕ ਬਹੁਤ ਵੱਡਾ ਸਾਈਬਰ ਫਰਾਡ ਰੈਕੇਟ ਵੀ ਬਸਟ ਕੀਤਾ ਸੀ, ਜਿਹਦੇ ਵਿੱਚ ਯੂਐਸ ਬੇਸਡ ਜਿਹੜਾ ਸਿਟੀਜ਼ਨਸ ਨੂੰ ਸਾਈਬਰ ਫਰਾਡ ਦਾ ਜਿਹੜਾ ਵਿਕਟਿਮ ਬਣਾ ਕੇ ਉਹਨਾਂ ਕੋਲੋਂ ਵੱਡੇ ਪੱਧਰ ਤੇ ਜਿਹੜਾ ਠੱਗੀ ਮਾਰੀ ਜਾਂਦੀ ਸੀ। ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਸੀਂ ਜਿਹੜੀ ਰਿਕਵਰੀਜ਼ ਕੀਤੀਆਂ, ਜਿਹਦੇ ਵਿੱਚ multiple laptops, multiple WiFi routers, currency counting machines etcetera ਅਸੀਂ ਰਿਕਵਰ ਕੀਤੀਆਂ, ਪਲੱਸ ਹਵਾਲੇ ਦਾ ਵੀ ਅਸੀਂ 2 ਕਰੋੜ 15 ਲੱਖ ਰੁਪਏ ਜਿਹੜਾ ਰਿਕਵਰ ਕੀਤਾ ਸੀਗਾ। ਇਹਦੇ ਨਾਲ ਨਾਲ 2015 ਤੇ 2025 ਦੇ ਵਿੱਚ ਐਕਸਟੋਰਸ਼ਨ ਦੇ ਕੁੱਲ 19 ਕੇਸਿਸ, ਕੋਈ ਅੰਡਰ ਰਿਪੋਰਟਿੰਗ ਨਹੀਂ ਹੈਗੀ। ਜਿਹੜਾ ਉਹਨੂੰ ਸੀਕ੍ਰੇਟ ਰੱਖਣ ਦੀ ਅਸੀਂ ਪੂਰੀ ਇਹਤਿਆਤ ਵਰਤਦੇ ਹਾਂ। 19 ਮੁਕੱਦਮੇ ਅਸੀਂ ਐਕਸਟੋਰਸ਼ਨ ਜਾਂ ਥ੍ਰੈਟ ਕਾਲ ਦੇ ਅਸੀਂ ਦਰਜ ਕੀਤੇ ਹਨ। ਇਹਦੇ ਵਿੱਚ ਅਸੀਂ 15 ਮੁਕੱਦਮੇ ਜਿਹੜੇ ਟਰੇਸ ਕਰ ਲਏ ਹਨ, ਜਿਹਦੇ ਵਿੱਚ ਮੁੱਖ ਦੋਸ਼ੀ ਜਾਂ ਤਾਂ ਆਇਡੈਂਟੀਫਾਈਡ ਹੈ, ਅਰੈਸਟਡ ਹੈ ਜਾਂ ਉਹ ਕਿਸੇ ਬਾਹਰਲੇ ਦੇਸ਼ 'ਚ ਬੈਠਾ ਹੈ। ਉਹਦੀ ਜਿਹੜੀ ਕਾਨੂੰਨ ਅਨੁਸਾਰ ਪ੍ਰਕਿਰਿਆ ਹੈਗੀ ਜਿਹੜਾ ਵਾਪਸ ਲਿਆਉਣ ਦੀ, ਉਹ ਪਾਈਪਲਾਈਨ ਦੇ ਵਿੱਚ ਹੈਗੀ ਹੈ ਤੇ ਉਹ ਦੋਸ਼ੀਆਂ ਨੂੰ ਵੀ ਅਸੀਂ ਵਾਪਸ ਲੈ ਕੇ ਆਵਾਂਗੇ। ਇਹਦੇ ਵਿੱਚ ਅਸੀਂ ਕੁੱਲ 12 ਦੋਸ਼ੀ ਜੋ ਲੋਕਲ ਇਹਨਾਂ ਦੇ ਹੈਂਡਲਰਸ ਹੋ ਗਏ ਜਾਂ ਲੋਕਲ ਸ਼ੂਟਰਸ ਹੈ, ਉਹ ਵੀ ਅਸੀਂ ਆਇਡੈਂਟੀਫਾਈ ਕੀਤੇ ਹਨ ਤੇ ਅਰੈਸਟ ਕੀਤੇ ਹਨ। ਲੋਕਲ ਸਪੈਸ਼ਲ ਲਾਅ ਦੇ ਵਿੱਚ, ਐਕਸਾਈਜ਼ ਐਕਟ ਦੇ ਵਿੱਚ ਅਸੀਂ ਲਗਾਤਾਰ ਹੀ ਕਾਰਵਾਈ ਕਰ ਰਹੇ ਹਾਂ। ਪਿਛਲੇ ਕੁਝ ਦਿਨਾਂ ਜਿਹੜਾ ਐਕਸਾਈਜ਼ ਦੇ ਉੱਤੇ ਕਾਫੀ ਸਾਡਾ ਫੋਕਸ ਰਹਿੰਦਾ ਹੈ, ਜਿੱਦਾਂ ਕਿ ਹੂਚ ਟ੍ਰੈਜੇਡੀ ਹੋ ਜਾਂਦੀ ਹੈ ਜਾਂ ENA ਹੋ ਗਿਆ ਜਾਂ ਉਹਦਾ ਮਿਸਯੂਜ਼ ਹੁੰਦਾ ਹੈ ਜਾਂ ਕੋਈ ਮਿਥਾਈਲ ਐਲਕੋਹਲ ਦੀ ਜਿਹੜੀ ਪੋਇਜ਼ਨਿੰਗ ਹੁੰਦੀ ਹੈ, ਉਹਦੇ ਤੋਂ ਸੁਚੇਤ ਰਹਿਣ ਲਈ ਤੇ ਲਗਾਤਾਰ ਕੋਈ ਇੱਦਾਂ ਦੇ ਮਾੜਾ ਹਾਦਸਾ ਨਾ ਵਾਪਰ ਜਾਏ, ਲਗਾਤਾਰ ਹੀ ਇਨਫੋਰਸਮੈਂਟ ਚੱਲਦੀ ਰਹਿੰਦੀ ਹੈ। ਸਾਲ 2025 ਦੇ ਵਿੱਚ 143 ਕੇਸ ਅਸੀਂ ਐਕਸਾਈਜ਼ ਐਕਟ ਤੇ ਰਜਿਸਟਰ ਕੀਤੇ ਹਨ। ਇਹਦੇ ਵਿੱਚ ਅਸੀਂ ਇਲਿਸਿਟ ਲਿਕਰ ਰਿਕਵਰ ਕੀਤੀ ਹੈ 2024 ਲੀਟਰ, ਲਿਸਿਟ ਲਿਕਰ ਅਸੀਂ ਰਿਕਵਰ ਕੀਤੀ ਹੈ 1770 ਲੀਟਰ, ਲਾਹਨ ਅਸੀਂ ਰਿਕਵਰ ਕੀਤੀ ਹੈ 15,145 ਕਿਲੋ, ਬੀਅਰ 23,400 ml, ਤੇ ਤਿੰਨ ਚਾਲੂ ਭੱਠੀਆਂ ਅਸੀਂ ਰਿਕਵਰ ਕੀਤੀਆਂ। ਆਰਮਸ ਐਕਟ ਦੇ ਜੇ ਮੁਕੱਦਮੇ ਆਪਾਂ ਕਹਿ ਲਈਏ, 21 ਮੁਕੱਦਮੇ ਦਰਜ ਕੀਤੇ ਹਨ। ਇਹਦੇ ਵਿੱਚ ਅਸੀਂ 35 ਦੋਸ਼ੀ ਅਰੈਸਟ ਕੀਤੇ ਹਨ, ਜਿਹਦੇ ਵਿੱਚ 38 ਪਿਸਟਲਸ ਅਸੀਂ ਸਾਲ 2025 ਚ ਰਿਕਵਰ ਕੀਤੀਆਂ, ਜਿਹਦੇ ਵਿੱਚ ਫੋਰਨ ਮੇਡ ਗਲੌਕ ਪਿਸਟਲਸ ਵੀ ਪੰਜ ਪਿਸਟਲਸ ਹੈਗੀਆਂ, ਛੇ ਰਿਵਾਲਵਰ ਹੈ, ਚਾਰ ਦੇਸੀ ਕੱਟੇ ਹੈ, ਇੱਕ 12 ਬੋਰ ਦੀ ਗਨ ਹੈ, 146 ਜਿਹੜੇ ਕਾਰਟ੍ਰਿਜਸ ਹੈ ਤੇ ਚਾਰ ਮੈਗਜ਼ੀਨਸ ਹੈ। ਆਰਗੇਨਾਈਜ਼ਡ ਕ੍ਰਾਈਮ ਜਾਂ ਐਕਸ਼ਨ ਅਗੇਂਸਟ ਗੈਂਗਸਟਰਸ ਤੇ ਵੀ ਸਾਨੂੰ ਕਾਫੀ ਵੱਡੇ ਪੱਧਰ ਤੇ ਜਿਹੜੀ ਕਾਮਯਾਬੀ ਮਿਲੀ ਹੈ। ਸਾਲ 2025 ਦੇ ਵਿੱਚ ਅਸੀਂ 28 ਗੈਂਗਸਟਰਸ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਇਨਵੋਲਵਡ ਹੈ ਜਾਂ ਉਹਨਾਂ ਦੇ ਐਸੋਸੀਏਟਸ ਹੈ ਜਾਂ ਮੇਨ ਅਕਿਊਜ਼ਡ ਹੈ, 28 ਦੋਸ਼ੀਆਂ ਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਰਹੇ ਹਾਂ। ਇਹ ਸਾਰੇ ਉਹ ਲੋਕ ਹੈ ਜਿਨ੍ਹਾਂ ਦੇ ਉੱਤੇ ਮਲਟੀਪਲ FIRs heinous crime ਤੇ ਦਰਜ ਹਨ। ਜਿਹੜਾ ਆਪਣਾ ਐਮਰਜੈਂਸੀ ਰਿਸਪੌਂਸ ਸਿਸਟਮ ਹੈ, 112 ਹੈਲਪਲਾਈਨ, ਅਸੀਂ ਜਿਹੜਾ ਉਹਦੇ ਤੇ ਕੰਮ ਕਰਦੇ ਹਾਂ। ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਕਪੂਰਥਲਾ ਪੁਲਿਸ ਦਾ ਐਵਰੇਜ ਰਿਸਪੌਂਸ ਟਾਈਮ 11 ਮਿੰਟ ਦਾ ਹੈਗਾ ਹੈ, which is amongst the best in the state. ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਇਹ ਸਰਵਿਸਿਜ਼ ਸਾਡੀ ਯੂਜ਼ ਕਰੋ। ਕਿਸੇ ਵੀ ਉਹ ਮੁਸੀਬਤ 'ਚ ਹੁੰਦੇ ਆ, ਇਮੀਡੀਏਟਲੀ 112 ਦੀ ਵਰਤੋਂ ਜ਼ਰੂਰ ਕਰਨ। ਇਹਦੇ ਨਾਲ ਨਾਲ ਜੋ ਵੀ ਲੋਕਾਂ ਦੀ ਦੁੱਖ ਤਕਲੀਫਾਂ ਲੋਕੀ ਸਾਡੇ ਕੋਲ ਲੈ ਕੇ ਆਉਂਦੇ ਹਨ ਕਿਸੇ ਸ਼ਿਕਾਇਤ ਦੇ ਰੂਪ ਦੇ ਵਿੱਚ, ਤੇ 6041 ਅਸੀਂ ਕੰਪਲੇਂਟਸ ਰਿਸੀਵ ਕੀਤੀਆਂ, ਉਹਦੇ ਵਿੱਚ ਅਸੀਂ 4920 ਕੰਪਲੇਂਟਸ ਡਿਸਪੋਜ਼ ਆਫ ਕਰਤੀਆਂ, ਜਿਹਦੇ ਵਿੱਚ ਮਸਲੇ ਦਾ ਨਿਪਟਾਰਾ ਹੋ ਗਿਆ ਹੈ ਤੇ ਬਾਕੀ ਵੀ ਕੰਪਲੇਂਟ ਸਮਾਂਬੱਧ ਤਰੀਕੇ ਨਾਲ ਜਿਹੜੀ ਉਹਦਾ ਨਿਪਟਾਰਾ ਕੀਤਾ ਜਾਊਗਾ। ਟ੍ਰੈਫਿਕ ਐਨਫੋਰਸਮੈਂਟ ਦੇ ਵਿੱਚ ਸਾਲ 2025 ਦੇ ਵਿੱਚ ਬੜੀ ਸਖਤੀ ਨਾਲ ਟ੍ਰੈਫਿਕ ਐਨਫੋਰਸਮੈਂਟ ਕੀਤਾ ਗਿਆ ਹੈ, ਜਿਹਦੇ ਵਿੱਚ 28,094 ਟ੍ਰੈਫਿਕ ਚਲਾਨ ਕੀਤੇ ਗਏ ਹਨ। ਟੋਟਲ ਫਾਈਨ 1 ਕਰੋੜ 85 ਲੱਖ 48,400 ਰੁਪਏ ਦਾ ਰਿਕਵਰ ਕੀਤਾ ਹੈ। 521 ਵਹੀਕਲ ਇੰਪਾਊਂਡ ਕੀਤੇ ਗਏ ਹਨ। 210 ਟ੍ਰੈਫਿਕ ਅਵੇਅਰਨੈਸ ਸੈਮੀਨਾਰਸ ਸਕੂਲਸ ਦੇ ਵਿੱਚ, ਕਾਲਜਸ ਦੇ ਵਿੱਚ ਤੇ ਪਬਲਿਕ ਦੇ ਵਿੱਚ, ਬੱਸ ਯੂਨੀਅਨਸ, ਆਟੋ ਯੂਨੀਅਨਸ ਦੇ ਵਿੱਚ ਲਗਾਏ ਗਏ ਹਨ ਅਤੇ 38 ਟ੍ਰੈਫਿਕ ਜਿਹੜੀ ਐਂਟੀ ਐਨਕਰੋਚਮੈਂਟ ਡਰਾਈਵਸ ਹੈ, ਉਹ ਪਬਲਿਕ ਦੇ ਸਹਿਯੋਗ ਨਾਲ, ਨਾਲੇ ਸੰਬੰਧਿਤ ਸਿਵਿਕ ਅਥਾਰਟੀ ਨਾਲ ਅਸੀਂ ਚਲਾ ਰਹੇ ਹਾਂ।